ਰਾਜਾ ਨਰ ਸੁਲਤਾਨ 20,000 ਫੌਜ ਲੈ ਕੇ ਮਾਨਪੁਰੇ ਵੱਲ ਨੂੰ ਚੱਲਿਆ। ਆਓ ਅੱਗੇ ਸੁਣੀਏ। ਨਰ ਸੁਲਤਾਨ ਜੋ ਹੋ ਗਿਆ ਮਾਨਪੁਰੇ ਨੂੰ ਤਿਆਰ, ਲੀਏ ਸੂਰਮੇ ਛਾਂਟ ਜੋ ਪੂਰੇ 20,000। ਚਾਚੇ ਤਾਈਂ ਆਖਦਾ ਕਰ ਨੇਤਰ ਜੋ ਲਾਲ, ਫਤਿਹ ਕਰਾਂਗੇ ਦੋਹਾਂ ਨੂੰ, ਸੁਣੋ ਆਪ ਕਰ ਖਿਆਲ। ਰਹਿਣਾ ਤੁਮ ਹੁਸ਼ਿਆਰ ਜੋ ਦੁਸ਼ਮਣ ਫਿਰਨ ਅਨੇਕ, ਜਸ ਅਵਜਸ ਹੈ ਭਾਗ ਸੇ ਕਥ ਗੇ ਕ੍ਰਿਸ਼ਨ ਬਿਬੇਕ। ਤੋਰ ਦਿੱਤੀ ਫੌਜ ਸੁਲਤਾਨ ਸੂਰਮੇ, ਢੋਲ ਦੀ ਆਵਾਜ਼ ਸੁਣੇ ਦੂਰ ਦੂਰ ਮੇ। ਸੂਰਮਿਆਂ ਦੇ ਤਾਈਂ ਜੋ ਚੜ੍ਹਨ ਲਾਲੀਆਂ, ਕਾਲ ਦੇ ਸਮਾਨ ਦੇਵੰਦੇ ਦਖਾਲੀਆਂ। ਸਾਵਣ ਮੇ ਆਉਂਦੀਆਂ ਘਟਾ ਜੋ ਚੜ੍ਹ ਕੇ, ਸੂਰਬੀਰ ਬੱਦਲ ਸਮਾਨ ਗੜਕੇ। ਬਿਜਲੀ ਸੇ ਤਲਵਾਰਾਂ ਚਮਕਾ ਲੀਆਂ, ਕਾਲ ਦੇ ਸਮਾਨ ਦੇਵੰਦੇ ਦਖਾਲੀਆਂ। ਬਈ ਸ਼ੇਰ ਵਾਂਗ ਬੁੱਕੇ ਬਾਂਕਾ ਸਿੰਘ ਸੰਗ ਦੇ, ਸ਼ੇਰ ਵਾਂਗ ਬੁੱਕੇ ਬਾਂਕਾ ਸਿੰਘ ਸੰਗ ਦੇ, ਵੱਜਣ ਨਗਾਰੇ ਰਾਜਪੂਤੀ ਜੰਗ ਦੇ। ਜੋਗਣੀਆਂ ਖੁਸ਼ੀ ਸੇ ਵਜਾਉਣ ਤਾਲੀਆਂ, ਕਾਲ ਦੇ ਸਮਾਨ ਦੇਵੰਦੇ ਦਖਾਲੀਆਂ। ਘੋੜਿਆਂ ਦਾ ਜਦੋਂ ਹੈ ਕਦਮ ਵੱਜਦਾ, ਘਣ ਵਾਂਗ ਨਾਲ ਧਰਤੀ ਦੇ ਗੱਜਦਾ। ਕਹਿੰਦੇ ਖੂਨ ਪੀਣਾ ਭਰ ਕੇ ਪਿਆਲੀਆਂ, ਕਾਲ ਦੇ ਸਮਾਨ ਦੇਵੰਦੇ ਦਖਾਲੀਆਂ। ਦਿਸੇ ਨਾ ਗਰਦ ਮੇ ਮਰਦ ਭਾਲਿਆ, ਬੱਦਲ ਸਮਾਨ ਸੂਰਜ ਛਪਾ ਲਿਆ। ਸਾਵਣ ਮੇ ਆਵਣ ਘਟਾਂ ਜੋ ਕਾਲੀਆਂ, ਕਾਲ ਦੇ ਸਮਾਨ ਦੇਵੰਦੇ ਦਖਾਲੀਆਂ। ਹੋ ਜਾ ਕੇ ਸੁਲਤਾਨ ਮੋਰਚੇ ਨੂੰ ਮੱਲਿਆ, ਜਾ ਕੇ ਸੁਲਤਾਨ ਮੋਰਚੇ ਨੂੰ ਮੱਲਿਆ, ਝੰਡੇ ਦਾ ਨਿਸ਼ਾਨ ਅਸਮਾਨ ਠੱਲਿਆ। ਪੰਡਤ ਕਿਸ਼ੋਰ ਸੱਚੀਆਂ ਸੁਣਾ ਲੀਆਂ, ਕਾਲ ਦੇ ਸਮਾਨ ਦੇਵੰਦੇ ਦਖਾਲੀਆਂ। ਲਾਲ ਸਿੰਘ ਨੇ ਦੇਖਿਆ ਦੁਸ਼ਮਣ ਗਿਆ ਜੋ ਆਏ, ਦੇਖ ਫੌਜ ਘਬਰਾ ਗਿਆ, ਸੁਣੋ ਸਭੀ ਚਿਤ ਲਾਏ। ਦੇਵੀ ਸਿੰਘ ਵੱਲ ਖਤ ਲਿਖ ਤੋਰਤਾ, ਆ ਗਿਆ ਹੈ ਦਲ ਵੈਰੀਆਂ ਦਾ ਜ਼ੋਰ ਦਾ।
ਆਪ ਲੈ ਕੇ ਆਵੋ ਤੁਸੀਂ ਫੌਜ ਸਾਰੀ ਨੂੰ, ਕੱਲਾ ਕਿਵੇਂ ਜਿੱਤੂੰ ਦੁਸ਼ਮਣ ਭਾਰੀ ਨੂੰ। ਫੌਜ ਆਈ ਸਾਰੀ ਰਾਜੇ ਸੁਲਤਾਨ ਦੀ, ਉਪਮਾ ਕਰਾਂ ਕੀ ਏਕ ਏਕ ਜਵਾਨ ਦੀ। ਗੱਤਕੇ ਸਮਾਨ ਫੇਰਦੇ ਕਟਾਰੀ ਨੂੰ, ਕੱਲਾ ਕਿਵੇਂ ਜਿੱਤੂੰ ਦੁਸ਼ਮਣ ਭਾਰੀ ਨੂੰ। ਹੋ ਜੇ ਨਾ ਅੱਜ ਆਏ ਰਾਜਾ ਸਾਡੇ ਪਾਸ ਨੂੰ, ਬਈ ਜੇ ਨਾ ਅੱਜ ਆਏ ਰਾਜਾ ਸਾਡੇ ਪਾਸ ਨੂੰ, ਫੇਰ ਸਾਡੀ ਬੈਠ ਜੀਂ ਮੁਕਾ ਕੇ ਆਸ ਨੂੰ। ਟੋਲਦਾ ਹਜ਼ੂਰ ਮਦਦ ਤੁਮਾਰੀ ਨੂੰ, ਕੱਲਾ ਕਿਵੇਂ ਜਿੱਤੂੰ ਦੁਸ਼ਮਣ ਭਾਰੀ ਨੂੰ। ਹੁਣੇ ਚਲੇ ਆਓ ਦੇਰ ਨਾ ਲਗਾਵਣੀ, ਇਹ ਵੀ ਨਹੀਂ ਫੌਜ ਹੈ ਮੁਫਤ ਜਾਵਣੀ। ਛੱਡ ਦੀਂ ਕਿਸ਼ੋਰ ਆਸ ਤੂੰ ਹਮਾਰੀ ਨੂੰ, ਬਈ ਕੱਲਾ ਕਿਵੇਂ ਜਿੱਤੂੰ ਦੁਸ਼ਮਣ ਭਾਰੀ ਨੂੰ। ਚਿੱਠੀ ਦੇ ਕੇ ਤੋਰਤਾ ਕਾਸਦ ਨੂੰ ਸੁਣ ਵੀਰ, ਦੇਵੀ ਸਿੰਘ ਨੂੰ ਦੇਵੰਦਾ ਕਾਸਦ ਜਾਏ ਅਖੀਰ। ਦੇਵੀ ਸਿੰਘ ਗੱਜ ਪੜ੍ਹਦਾ ਹੈ ਖਤ ਨੂੰ, ਗੁੱਸੇ ਨਾਲ ਪਿਆ ਚੱਕਦਾ ਧਰਤ ਨੂੰ। ਆਪਣੇ ਮੈਂ ਬੰਸ ਨੂੰ ਨਾ ਦਾਗ ਲਾ ਦਿਆਂ, ਜੱਗ ਵਿੱਚੋਂ ਖੋਜ ਵੈਰੀ ਦਾ ਮੁਕਾ ਦਿਆਂ। ਸੱਦਿਆ ਵਜ਼ੀਰ ਨੂੰ ਤੁਰਤ ਕੋਲ ਜੀ, ਰਾਜਾ ਕਹੇ ਜੰਗ ਦੇ ਵਜਾਓ ਢੋਲ ਜੀ। ਚੱਲ ਕੇ ਤੇ ਅੱਜ ਹੋਣੀ ਕੋ ਰਜਾ ਦਿਆਂ, ਜੱਗ ਵਿੱਚੋਂ ਖੋਜ ਵੈਰੀ ਦਾ ਮੁਕਾ ਦਿਆਂ। ਹੋ ਕੌਂਕ ਦੇ ਵਿਚਾਰੀ ਨੂੰ ਛੁਡਾ ਕੇ ਲਿਆਵਣਾ, ਕੌਂਕ ਦੇ ਵਿਚਾਰੀ ਨੂੰ ਛੁਡਾ ਕੇ ਲਿਆਵਣਾ, ਇੱਕ ਵਾਰ ਚੱਲ ਕੇ ਭੁਚਾਲ ਪਾਵਣਾ। ਖੂਨ ਦੀ ਨਹਿਰ ਜੰਗ ਮੈਂ ਚਲਾ ਦਿਆਂ, ਜੱਗ ਵਿੱਚੋਂ ਖੋਜ ਵੈਰੀ ਦਾ ਮੁਕਾ ਦਿਆਂ। ਵੀ ਚੱਲੋ ਸੂਰਬੀਰ ਸਾਰੇ ਲੱਕ ਬੰਨ੍ਹ ਕੇ, ਵੈਰੀ ਦੀਆਂ ਆਓ ਜੇ ਭੁਜਾਂ ਨੂੰ ਭੰਨ ਕੇ। ਨੌਕਰੀ ਮੈਂ ਆ ਕੇ ਸਭ ਦੀ ਵਧਾ ਦਿਆਂ, ਜੱਗ ਵਿੱਚੋਂ ਖੋਜ ਵੈਰੀ ਦਾ ਮੁਕਾ ਦਿਆਂ। ਸੁਣਿਆ ਨਹੀਂ ਹੋਊ ਮੇਰੇ ਪ੍ਰਤਾਪ ਨੂੰ, ਚੱਲੂ ਜਾਂ ਕਟਾਰੀ ਕਰੂ ਵਿਰਲਾਪ ਨੂੰ। ਦੁਸ਼ਮਣ ਸੰਗ ਮਿੱਟੀ ਦੇ ਮਿਲਾ ਦਿਆਂ, ਜੱਗ ਵਿੱਚੋਂ ਖੋਜ ਵੈਰੀ ਦਾ ਮੁਕਾ ਦਿਆਂ। ਬਈ ਦੇਰ ਨਾ ਗੁਜ਼ਾਰੋ ਕਰ ਲੋ ਤਿਆਰੀ ਨੂੰ, ਦੇਰ ਨਾ ਗੁਜ਼ਾਰੋ ਕਰ ਲੋ ਤਿਆਰੀ ਨੂੰ, ਅੱਜ ਪੂਰੀ ਕਰੋ ਮਨਸ਼ਾ ਹਮਾਰੀ ਨੂੰ। ਸੱਚੀਆਂ ਕਿਸ਼ੋਰ ਚੰਦ ਨੂੰ ਸੁਣਾ ਦਿਆਂ, ਜੱਗ ਵਿੱਚੋਂ ਖੋਜ ਵੈਰੀ ਦਾ ਮੁਕਾ ਦਿਆਂ।
ਉਸੀ ਵਕਤ ਕਰ ਤਿਆਰੀਆਂ ਹੁਏ ਰਵਾਨਾ ਵੀਰ। ਦੇਵੀ ਸਿੰਘ ਲੈ ਫੌਜ ਕੋ ਪਹੁੰਚਾ ਜਾਏ ਅਖੀਰ। ਲਾਲ ਸਿੰਘ ਰਜਪੂਤ ਨੇ ਲੀਨੀ ਫੌਜ ਨਿਹਾਰ। ਖੁਸ਼ੀ ਹੁਆ ਮਨ ਦੇਖ ਕੇ ਯੋਧੇ ਅਪਰ ਅਪਾਰ। ਲਾਲ ਸਿੰਘ ਸ਼ੇਰ ਦੇ ਸਮਾਨ ਬੁੱਕ ਕੇ, ਗੱਜਿਆ ਮੈਦਾਨ ਮੇ ਕਟਾਰ ਚੁੱਕ ਕੇ। ਐਸੇ ਵੇਲੇ ਰੰਗਲੇ ਨਾ ਫੇਰ ਥਿਆਵਣੇ, ਮਾਰੇ ਲਲਕਾਰੇ ਵੈਰੀਆਂ ਦੇ ਸਾਹਮਣੇ। ਉਹ ਬਾਂਕਾ ਸਿੰਘ ਆਇਆ ਸੂਰਾ ਸੁਲਤਾਨ ਦਾ, ਰਣ ਭੂਮਿਕਾ ਮੈਂ ਜੋ ਭੁਜਾ ਨੂੰ ਤਾਣਦਾ। ਉਹ ਵੀ ਹੱਥ ਲੱਗਾ ਆਪਣੇ ਦਿਖਾਵਣੇ, ਮਾਰੇ ਲਲਕਾਰੇ ਵੈਰੀਆਂ ਦੇ ਸਾਹਮਣੇ। ਬਾਂਕਾ ਸਿੰਘ ਤਾਈਂ ਲਾਲ ਸਿੰਘ ਘੇਰਦਾ ਫਿਰਦਾ, ਉਦਾਲੇ ਤਲਵਾਰ ਫੇਰਦਾ। ਜੋਗਣੀਆਂ ਗੀਤ ਲੱਗੀਆਂ ਜੋ ਗਾਵਣੇ, ਮਾਰੇ ਲਲਕਾਰੇ ਵੈਰੀਆਂ ਦੇ ਸਾਹਮਣੇ। ਬਾਂਕਾ ਸਿੰਘ ਉੱਤੇ ਹੈ ਕਟਾਰ ਘੱਲਦਾ, ਬਾਂਕਾ ਸਿੰਘ ਸੂਰਾ ਅੰਗ ਨੂੰ ਬਦਲਦਾ। ਬਈ ਲੱਗਿਆ ਕਿਸ਼ੋਰ ਅੰਗ ਨੂੰ ਬਚਾਵਣੇ, ਮਾਰੇ ਲਲਕਾਰੇ ਵੈਰੀਆਂ ਦੇ ਸਾਹਮਣੇ।